ਬਲੈਸਿੰਗ ਚਰਚ ਆਫ ਗੋਡ ਅਤੇ ਪਾਸਟਰ ਸੈਮ ਜੀ ਦਾ ਵੱਲੋਂ ਪ੍ਰਭੂ ਯਸੂ ਮਸੀਹ ਜੀ ਦਾ ਜਨਮਦਿਨ ਅਠਾਸੀ ਫੁੱਟ ਰੋਡ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਕਿ ਦੂਰੋਂ ਦੂਰੋਂ ਚੱਲ ਕੇ ਸੰਗਤ ਨੇ ਆ ਕੇ ਪ੍ਰਭੂ ਯਸੂ ਮਸੀਹ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਤੇ ਆਈ ਹੋਈ ਸੰਗਤ ਵਾਸਤੇ ਲੰਗਰ ਭੰਡਾਰੇ ਵੀ ਲਗਾਏ ਗਏ। ਛੋਟੇ ਬੱਚਿਆਂ ਦੇ ਹੌਸਲੇ ਨੂੰ ਵਧਾਉਣ ਵਾਸਤੇ ਉਹਨਾਂ ਨੂੰ ਗਿਫਟ ਵੀ ਦਿੱਤੇ ਗਏ ਅਤੇ ਟਰਾਫੀਆਂ ਵੀ ਵੰਡੀਆਂ ਗਈਆਂ। ਇਸ ਮੌਕੇ ਤੇ ਐਮਐਲਏ ਦੱਤੀ ਸਾਹਿਬ, ਕੌਂਸਲਰ ਨਰਿੰਦਰ ਸਿੰਘ ਤੁੰਗ, ਪਾਸਟਰ ਲੋਕਸ, ਸਿਸਟਰ ਬੀਨਾ, ਪਰਮਜੀਤ ਕੌਰ, ਕੋਮਲ, ਕਵਿਤਾ, ਸੁਮਨ, ਜਸਪਾਲ, ਮਨਜੀਤ ਕੌਰ, ਪਲਵਿੰਦਰ, ਸਿਕੰਦਰ, Joshua, Ashish, Simon, Pamma, Radhika, Sonia, brother Mani, brother Sonu, brother Robin, sister Priya, brother Ashish, brother Sikandar, sister Angel, sister Nazia, sister Meenakshi, sister Sonakshi ਅਤੇ ਸਿਸਟਰ ਅੰਮ੍ਰਿਤ ਵੀ ਸਨ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।
ਸੋ ਮੈਂ ਪਾਸਟਰ ਸੈਮ ਚੀਦਾ, ਚੇਅਰਮੈਨ ਪੈਂਤੀਕੋਸਟਲ ਪਾਸਟਰ ਐਸੋਸੀਏਸ਼ਨ ਅੰਮ੍ਰਿਤਸਰ। ਸੋ ਸਾਰੇ ਭਾਰਤ ਵਾਸੀਆਂ ਨੂੰ ਤੇ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਵਰਲਡ ਨੂੰ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਵਾਂ। ਇਸ ਤਰ੍ਹਾਂ ਹੀ ਖੁਸ਼ੀਆਂ ਭਰਿਆ ਹਰ ਸਾਲ ਕ੍ਰਿਸਮਸ ਆਉਂਦਾ ਰਹੇ, ਅਸੀਂ ਮਨਾਉਂਦੇ ਰਹੇ ਤੇ ਖੁਸ਼ ਹੁੰਦੇ ਜਾਈਏ ਤੇ ਲੋਕਾਂ ਦੀਆਂ ਰੂਹਾਂ ਨੂੰ ਬਚਾਉਂਦੇ ਰਹੀਏ।
ਚੰਗਾ ਸੰਦੇਸ਼ ਜੋ ਤੁਸੀਂ ਦੇਣਾ ਚਾਹੋ।
ਮਸੀਹ ਭਾਈਚਾਰੇ ਨੂੰ ਚੰਗਾ ਸੰਦੇਸ਼ ਇਸ ਕ੍ਰਿਸਮਸ ਤੇ ਸਾਡਾ ਇਹੋ ਹੀ ਆ ਕਿ ਹਰ ਜਾਤੀ, ਕੌਮ, ਮਜ਼ਹਬ ਦੇ ਨਾਲ ਪਿਆਰ ਨਾਲ ਰਹੀਏ, ਸ਼ਾਂਤੀਪੂਰਵਕ ਰਹੀਏ, ਕਿਉਂਕਿ ਸਾਡਾ ਜਿੰਦਾ ਪਰਮੇਸ਼ਰ ਆ, ਸਾਨੂੰ ਘਬਰਾਉਣ ਦੀ ਨਹੀਂ ਲੋੜ। ਜਦੋਂ ਉਹ ਸਾਡੇ ਨਾਲ ਆ ਤਾਂ ਸਾਨੂੰ ਡਰਨ ਦੀ ਨਹੀਂ ਲੋੜ।
ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਪ ਸਭ ਨੂੰ ਜੈ ਮਸੀਹ ਦੀ। ਅਸੀਂ ਆਪ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਸ਼ੁਭਕਾਮਨਾਵਾਂ ਦਿੰਦੇ ਹਾਂ। God bless you. ਸਭ ਨੂੰ ਮੈਰੀ ਕ੍ਰਿਸਮਸ, ਹੈਪੀ ਕ੍ਰਿਸਮਸ। ਪ੍ਰਭੂ ਆਪ ਸਭ ਨੂੰ ਬੜੀ ਆਸ਼ੀਸ਼ ਦੇਵੇ। God bless you.
ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ, ਪੂਰੇ ਵਰਲਡ ਤੇ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਵਾ। ਇਸ ਕਰਕੇ ਸਾਡੇ ਚਰਚ ਵੱਲੋਂ ਵੀ ਬੜੀ ਧੂਮਧਾਮ ਨਾਲ ਕ੍ਰਿਸਮਸ ਦਾ ਪ੍ਰੋਗਰਾਮ ਕੀਤਾ ਗਿਆ ਹੈ। ਮੈਂ ਸਾਰਿਆਂ ਨੂੰ ਕ੍ਰਿਸਮਸ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ।